ਇਹ ਬੜਾ ਸੁਭਾਗਾ ਦਿਨ ਕਿਉਂਕਿ ਖੇਡਾਂ ਮਸਨ ਪੰਜਾਬ ਦੀਆਂ ਸੀਜ਼ਨ 4 ਹੈ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਮੁੱਖ ਮੰਤਰੀ ਸਾਹਿਬ 3 ਸਤੰਬਰ ਨੂੰ ਦਾ ਉਗਾਟਨ ਕਰਨਗੇ ਆ ਚੌਥਾ ਸਾਲ ਜਿਹੜਾ ਸਰਕਾਰ ਦਾ ਚੱਲ ਰਿਹਾ ਹੈ ਔਰ ਸਰਕਾਰ ਨੇ ਵਾਦਾ ਕੀਤਾ ਸੀ ਕਿ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਮੁਰਦ ਤੋਂ ਜਿਹੜਾ ਗਰਾਊਂਡਾਂ ਦੇ ਵਿੱਚ ਲੈ ਕੇ ਆਵਾਂਗੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂ ਉਹਨੂੰ ਲੈ ਕੇ ਉਸ ਪਰਪਸ ਨੂੰ ਲੈ ਕੇ ਬਲਾਕ ਲੈਵਲ ਜ਼ਿਲ੍ਹਾ ਲੈਵਲ ਔਰ ਸਟੇਟ ਲੈਵਲ ਦੇ ਉੱਤੇ ਕੰਪੀਟੀਸ਼ਨ ਹੋਣੇ ਪਿਛਲੇ ਸਾਲ ਜਿਹੜਾ 4 ਲੱਖ ਦੇ ਕਰੀਬ ਖਿਡਾਰੀਆਂ ਨੇ ਇਹ ਚ ਹਿੱਸਾ ਲਿਆ ਸੀ ਪਰ ਇਸ ਵਾਰ ਸਰਕਾਰ ਦੀ ਕੋਸ਼ਿਸ਼ ਹੈ ਕਿ ਅਸੀਂ ਇਹਨੂੰ ਹੋਰ ਵਧਾਵਾਂਗੇ ਤਾਂ ਕਿ ਹਰ ਘਰ ਤੱਕ ਜਿਹੜੀ ਹੈ ਤੇ ਖੇਡਾਂ ਮੁੱਤਰ ਪੰਜਾਬ ਦੀ ਜਿਹੜੀ ਮਹਿਕ ਹੈ ਉਹ ਪਹੁੰਚੇ ਸਾਡੇ ਬੱਚੇ ਜਿਹੜੇ ਆ ਜਿਹੜੇ ਅਸੀਂ ਅੱਜਕੱਲ ਕਹਿੰਦੇ ਸੀ ਬੱਚੇ ਆਪਸੀ ਆ ਜੀ ਗਰਾਊਂਡਾਂ ਦੇ ਨਹੀਂ ਜਾਂਦੇ ਇੱਕ ਕਲਚਰ ਨਹੀਂ ਸੀਗਾ ਲੋਕੀ ਗਰਾਊਂਡ 'ਚ ਉਹਨਾਂ ਨੇ ਚਾਹੁੰਦੇ ਸੀ ਤਾਂ ਸਰਕਾਰ ਨੇ ਇੱਕ ਕਲਚਰ ਜਿਹੜਾ ਉਹ ਪੈਦਾ ਕੀਤਾ ਔਰ ਹਰ ਘਰ ਦਾ ਬੱਚਾ ਬਜ਼ੁਰਗ ਨੌਜਵਾਨ ਉਹ ਗ੍ਰਾਉਂਡਾਂ ਦੇ ਵਿੱਚ ਆਇਆ ਉਹ ਜਿਹੜੀ ਹੈ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਹੈ ਉਹ ਨਗਦ ਨਾਮ ਵੀ ਜਿਹੜੇ ਖਿਡਾਰੀਆਂ ਨੂੰ ਦਿੱਤੇ ਜਾਣਗੇ ਤਾਂ ਕਿ ਆਪਦੇ ਜਿਹੜੇ ਚੰਗੇ ਖਿਡਾਰੀ ਆ ਉਹ ਆਪਦੀ ਗੇਮ ਨੂੰ ਹੋਰ ਚੰਗਾ ਬਣਾ ਕੇ ਪੰਜਾਬ ਦਾ ਨਾਮ ਭਾਰਤ ਦੇ ਉੱਤੇ ਤੇ ਭਾਰਤ ਦਾ ਨਾਮ ਦੁਨੀਆ ਤੇ ਰੌਸ਼ਨੀ ਕਰੇ। ਦੇਖੋ ਪਹਿਲਾਂ ਵਾਲੀਆਂ ਸਰਕਾਰਾਂ ਹਮੇਸ਼ਾ ਇਹ ਕਹਿੰਦੀ ਰਹੀ ਆ ਵੀ ਅਸੀਂ ਜਵਾਨੀਆ ਲਪਿਆੜ ਦਿੰਨੇ ਆ ਬੱਚਿਆਂ ਨੂੰ ਬੱਚਿਆਂ ਤੋਂ ਦੂਰ ਕਰਦੇ ਆ ਕਿ ਐ ਨਹੀਂ ਇਹ ਕਰਮੀ ਦਾ ਜਿਹੜਾ ਫਰਕ ਹੁੰਦਾ ਹੈ ਜਿਵੇਂ ਯੁੱਧ ਨਸ਼ੇ ਵਿਰੋਧ ਚੱਲ ਰਿਹਾ ਹੈ ਉਵੇਂ ਹੀ ਖੇਡਾਂ ਮਤਲਬ ਪੰਜਾਬ ਦੀਆਂ ਜਿਹੜੀ ਪੰਜਾਬ ਦੀ ਨੌਜਵਾਨੀ ਨੂੰ ਸੇਖਾ ਪ੍ਰੇਰਿਤ ਜਾਤ ਕਰਨ ਵਾਸਤੇ ਹੈ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਹੈ ਸੋ ਮੈਨੂੰ ਲੱਗਦਾ ਵੀ ਜਿਵੇਂ ਦੂਜੀਆਂ ਸਟੇਟਾਂ 'ਚ ਆਪਾਂ ਅਕਸਰ ਪਹਿਲਾਂ ਵੇਖਦੇ ਹਾਂ ਹਰਿਆਣੇ ਤੇ ਚੈਤ ਵਧੀਆ ਹੁੰਦਾ ਜੇ ਉੱਥੋਂ ਖਿਡਾਰੀ ਨਿਕਲਦੇ ਸਾਡੇ ਇੱਥੋਂ ਨਿਕਲਦੇ ਨਹੀਂ ਲੱਗਦੇ ਹਾਲਾਂਕਿ ਸਾਰੀਆਂ ਜਿਹੜੀਆਂ ਵੱਡੀਆਂ ਟੀਮਾਂ ਨੇ ਇੰਟਰਨੈਸ਼ਨਲ ਟੀਮਾਂ ਉਹਨਾਂ ਦੇ ਤਕਰੀਬਨ ਜਿਹੜੇ ਕਪਤਾਨ ਆ ਉਹ ਪੰਜਾਬ ਤੋਂ ਨੇ ਉਹ ਮਾਲ ਸਾਹਿਬ ਨੇ ਸੋਚਿਆ ਵੀ ਅਸੀਂ ਵੀ ਆਪਦੇ ਜਿਹੜੇ ਜਵਾਕ ਆ ਉਹਨਾਂ ਨੂੰ ਬੱਚੇ ਆ ਸਾਡੇ ਪੰਜਾਬ ਦੇ ਉਹਨਾਂ ਨੂੰ ਇਸ ਰੀਤਾਂ ਲਪਾਈਏ ਗਰਾਊਂਡਾਂ ਲਪਾਈਏ ਉਸੇ ਤੈਅ ਦੀ ਹਰ ਇੱਕ ਹਲਕੇ ਦੇ ਵਿੱਚ ਜ਼ਿਆਦਾ ਨਹੀਂ ਤਾਂ 40 40 50 50 ਗਰਾਊਂਡ ਜਿਹੜੇ ਹਰ ਇੱਕ ਪਿੰਡ 'ਚ ਹੀ ਵਰਦੇ ਆ ਕਿ ਤੇ 30 ਲੱਖ ਦਾ ਕਿ ਤੇ 50 ਲੱਖ ਦਾ ਕਿਸੇ ਤੇ 20 ਲੱਖ ਦਾ ਗਰਾਊਂਡ ਵੀ ਵਰਦੇ ਤੇ ਹੁਣ ਸਰਕਾਰ ਨੇ ਇੱਕ ਨਵੀਂ ਚੀਜ਼ ਜਿਹੜੀ ਇਹਨਾਂ ਬੱਚਿਆਂ ਵਾਸਤੇ ਜਿਹੜਾ ਗਰਾਊਂਡਾਂ ਚ ਲਿਆਉਣ ਵਾਸਤੇ ਇਹਨਾਂ ਦੀ ਸਿਹਤ ਵਾਸਤੇ ਜਿਮ ਜਿਹੜੇ ਹਰ ਇੱਕ ਹਲਕੇ ਦੇ ਵਿੱਚ ਦੇਣਿਆ तकरीबन 25-30 ਸੋ ਪਹਿਲਾ ਮੈਂ ਆਪ ਆਪਦੇ ਕੰਨਿਓ ਵੀ 25 ਤੋਂ 30 ਜਿਹੜੇ ਜਿੰਮ ਹਲਕੇ ਤੇ ਦੇ ਚੁੱਕਿਆ ਸੋ तकरीबन ਮੇਰੇ ਹਲਕੇ ਜਿੱਤਾ ਸਾਰੇ ਪਿੰਡਾਂ ਚ ਜਿੰਮ ਹੋ ਜੂਗਾ ਤੇ ਗਰਾਊਂਡ ਵੀ ਹੋ ਜਾਣਗੇ ਸੋ ਇਦੋਂ ਪਹਿਲਾਂ ਨਾ ਕਿਸੇ ਸਰਕਾਰ ਨੇ ਆਇਆ ਕੀਤਾ ਤੇ ਨਾ ਹੀ ਕਿਸੇ ਨੇ ਕਰਨਾ ਕਿ ਸੱਚੀ ਮੁੱਚੀ ਗਰਾਊਂਡ ਦੇ ਉੱਤੇ ਆ ਕੇ ਬੱਚਿਆਂ ਨੂੰ ਖੇਡਾਂ ਲਈ ਉਤਸ਼ਾਹਤ ਕਰਨ ਵਾਸਤੇ ਇੱਡਾ ਵਧੀਆ ਜਿਹੜਾ ਉਪਰਾਲਾ ਕੀਤਾ ਅੱਜ ਖੇਡਾਂ ਮਤਨ ਪੰਜਾਬ ਦੀਆਂ 2025 ਸੀਜ਼ਨ 4 ਦਾ ਜਿਹੜਾ ਆਗਾਜ਼ ਹੋ ਚੁੱਕਾ ਹੈ ਜੀ ਸੋ ਅੱਜ ਇਹਨਾਂ ਗੇਮਾਂ ਦੀ ਜਿਹੜੀ ਟਾਰਚ ਸੀਗਾ ਉਹ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਪਹੁੰਚੀ ਹੈ ਟਾਰਚ ਰਿਲੇ ਸਵਾਗਤ ਪ੍ਰੋਗਰਾਮ ਖੇਡ ਵਿਭਾਗ ਫਰੀਦਕੋਟ ਵੱਲੋਂ ਆਰਗੇਨਾਈਜ਼ ਕੀਤਾ ਜਾ ਰਿਹਾ ਜੀ ਸੋ ਕੱਲ ਅਸੀਂ ਜਿਹੜੀ ਇਹ ਟਾਰਚ ਹੈ ਫਿਰੋਜ਼ਪੁਰ ਡਿਸਟ੍ਰਿਕਟ ਨੂੰ ਅਸੀਂ ਜਿਹੜਾ ਹੈਂਡਓਵਰ ਕਰਾਂਗੇ ਅੱਜ ਅਸੀਂ ਫਾਜ਼ਿਲਕਾ ਡਿਸਟ੍ਰਿਕਟ ਤੋਂ ਨਰਸੀਮ ਕੀਤਾ ਸੀਗਾ ਸੋ ਇਹਨਾਂ ਗੇਮਾਂ ਦੀ ਜਿਹੜੀ ਓਪਨਿੰਗ ਸੈਰੇਮਨੀ ਦਾ ਫੰਕਸ਼ਨ ਹੈ ਸਟੇਟ ਲੈਵਲ ਦਾ ਉਹ 3 ਤਰੀਕ ਨੂੰ ਹਾਰਕੋਟ ਡਿਸਟ੍ਰਿਕਟ ਦੇ ਵਿੱਚ ਮਨਾਇਆ ਜਾਏਗਾ ਉਸ ਤੋਂ ਬਾਅਦ ਜਿਹੜੀਆਂ ਬਲਾਕ ਲੈਵਲ ਦੀਆਂ ਗੇਮਾਂ ਸ਼ੁਰੂ ਹੋਣਗੀਆਂ 3 ਤਰੀਕ ਤੋਂ ਉਦੇ ਵਿੱਚ ਫਰੀਦਕੋਟ ਡਿਸਟ੍ਰਿਕਟ ਦੇ ਵਿੱਚ ਤਿੰਨੇ ਬਲਾਕ ਕਰਾਏ ਜਾਣਗੇ ਉਸ ਤੋਂ ਬਾਅਦ 20 ਸਤੰਬਰ ਤੋਂ 30 ਸਤੰਬਰ ਤੱਕ ਜਿਹੜਾ ਡਿਸਟ੍ਰਿਕਟ ਲੈਵਲ ਦੀਆਂ ਗੇਮਸ ਆਰਗੇਨਾਈਜ਼ ਕੀਤੀਆਂ ਜਾਣਗੀਆਂ ਜਿਸ ਦੇ ਵਿੱਚ 20 ਤੋਂ ਵੱਧ ਗੇਮਾਂ ਦੇ ਅਸੀਂ ਮੁਕਾਬਲੇ ਕਰਾਵਾਂਗੇ ਤੇ ਉਮੀਦ ਹੈ ਵੀ ਪਿਛਲੇ ਸਾਲ 5000 ਤੋਂ ਉੱਤੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਸੀ ਸਾਰੀਆਂ ਗੇਮਾਂ 'ਚ ਇਸ ਸਾਲ ਵੀ ਕੋਈ ਆਸ ਹੈ ਵੀ ਵੱਧ ਤੋਂ ਵੱਧ ਜਿਹੜੇ ਬੱਚੇ ਪਾਰਟਿਸਿਪੇਟ ਕਰਨਗੇ ਉਸ ਤੋਂ ਬਾਅਦ ਅਕਤੂਬਰ ਤੇ ਨਵੰਬਰ ਜਿਲੇ ਵਿੱਚ ਇਨ੍ਹਾਂ ਨਵੰਬਰ ਮਹੀਨੇ ਦੇ ਵਿੱਚ ਇਨ੍ਹਾਂ ਗੇਮਾਂ ਦੇ ਜਿਹੜੇ ਰਾਜ ਪੱਧਰੀ ਮੁਕਾਬਲੇ ਕਰਵਾਏ ਜਾਣਗੇ ਸੋ ਪੰਜਾਬ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਸਟੇਟ ਲੈਵਲ ਦੇ ਵਿੱਚ ਜਿਹੜਾ ਪਾਰਟਿਸਪੇਟ ਜਿਹੜੇ ਕਰਦੇ ਨੇ ਉਹਨਾਂ ਨੂੰ ਸਾਰਾ ਖਰਾਇਆ ਰਿਫਰੈਸ਼ਮੈਂਟ ਵਗੈਰਾ ਸਾਰਾ ਕੁਝ ਦਿੱਤਾ ਜਾਂਦਾ ਇਸ ਤੋਂ ਇਲਾਵਾ ਜਿਹੜੇ ਜੇਤੂ ਖਿਡਾਰੀ ਆ ਉਹਨਾਂ ਨੂੰ ਸਕਾਲਰਸ਼ਿਪ ਵੀ ਦਿੱਤੇ ਜਾਂਦੇ ਆ ਤੇ ਜਿਹੜੇ ਵਧੀਆ ਖਿਡਾਰੀ ਆ ਉਹ ਅੱਗੇ ਖੇਲੋ ਇੰਡੀਆ ਨੈਸ਼ਨਲ ਦੇ ਵਿੱਚ ਪਾਰਟਿਸਪੇਟ ਵੀ ਕਰਦੇ ਆ ਸੋ ਮੈਂ ਪੂਰਾ ਭਰੋਸਾ ਦਿਵਾਉਣਾ ਹਜ਼ਲਾ ਅਫਸਰ ਹੋਣ ਦੇ ਨਾਤੇ ਫਰੀਦਕੋਟ ਦੇ ਵਿੱਚ ਵੀ ਅਸੀਂ ਪੂਰੀ ਮਿਹਨਤ ਤੇ ਇਮਾਨਦਾਰੀ ਦੇ ਨਾਲ ਤੇ ਵਧੀਆ ਢੰਗ ਦੇ ਨਾਲ ਜਿਹੜੀਆਂ ਇਹ ਗੇਮਾਂ ਆਰਗੇਨਾਈਜ਼ ਕਰਾਂਗੇ ਸੋ ਮੈਂ ਅਪੀਲ ਕਰਦਾ ਸਾਰੇ ਫਰੀਦਕੋਟ ਦੇ ਖਿਡਾਰੀਆਂ ਨੂੰ ਮਤਲਬ ਕਿ ਸੱਜਣਾ ਉਹ ਵੱਤ ਤੋਂ ਵੱਧ ਇਹਨਾਂ ਖੇਡਾਂ ਦੇ ਵਿੱਚ ਪਾਰਟਿਸਿਪੇਟ ਕਰਨ ਤੇ ਫਰੀਦਕੋਟ ਦੀ ਧਰਤੀ ਦਾ ਨਾਮ ਬਾਬੇ ਫਰੀਦ ਦੀ ਧਰਤੀ ਦਾ ਨਾਮ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਤੇ ਰੁਪਿੰਦਰ ਪਾਲ ਦੀ ਤਰ੍ਹਾਂ ਸਿਫਤ ਕੌਰ ਸਮਰਾਧੀ ਦੀ ਤਰ੍ਹਾਂ ਚੰਦ ਸਿੰਘ ਓਲੰਪੀਅਨ ਦੀ ਤਰ੍ਹਾਂ ਰਜਿੰਦਰ ਸਿੰਘ ਓਲੰਪੀਅਨ ਦੀ ਤਰ੍ਹਾਂ ਰੋਸ਼ਨ ਕਰਨ ਧੰਨਵਾਦ ਮਿੱਟੀ ਕੇ ਗੇਮਰ ਹੈ ਰਣਵਾਲੀ ਦੇ ਸਰ ਬਲਾਕਾਂ ਦੇ ਵਿੱਚ 7 ਗੇਮਾਂ ਨੇ ਵਾਲੀਬॉल ਸ਼ੂਟਿੰਗ ਸਮੈਸ਼ਿੰਗ ਕਬੱਡੀ ਨੈਸ਼ਨਲ ਸਟਾਈਲ ਸਰਕਲ ਸਟਾਈਲ ਐਥਲੈਟਿਕ ਖੋਖੋ ਫੁੱਟਬਾਲ ਉਸ ਤੋਂ ਇਲਾਵਾ ਡਿਸਟ੍ਰਿਕਟ ਦੇ ਵਿੱਚ 25 ਤੋਂ ਵੱਧ ਗੇਮਾਂ ਨੇ ਸੋ ਇੰਨੀ ਲਿਸਟ ਤਾਂ ਨਹੀਂ ਦਿੱਤੀ ਜਾ ਸਕਦੀ ਪਰ ਸਾਰੀਆਂ ਮੇਜਰ ਗੇਮਾਂ ਨੂੰ ਇਹਦੇ ਵਿੱਚ ਇਨਕਲੂਡ ਕੀਤਾ ਗਿਆ ਉਸ ਤੋਂ ਬਾਅਦ 35 ਤੋਂ ਵੱਧ ਗੇਮਾਂ ਦੇ ਵਿੱਚ ਲੈ ਸਟੇਟ ਲੈਵਲ ਦੇ ਮੁਕਾਬਲੇ ਕਰਾਈ ਜਾਂਦੇ ਇਨਸ਼ਾਅਰ ਕੋਲੇ ਵੀ ਆਪਣੇ ਜ਼ੋਰ ਪਹੁੰਚੀ ਕਿ ਪਹਿਲੀ ਵਾਰ ਆ ਰਹੀ ਹੈ ਨਹੀਂ ਨਹੀਂ ਇਹ ਪਿਛਲੇ 3 ਸਾਲਾਂ ਤੋਂ ਲਗਾਤਾਰ ਆ ਰਹੀ ਹੈ ਜੀ ਮਿਸਾਲ 23 24 ਐਕਤੀ 25 ਤੀਸਰੇ ਸੀਜ਼ਨ ਮਿਸਾਲ ਪ੍ਰਬੰਧ ਸਰ ਕਿਸਾ ਕੀਤਾ ਗਿਆ ਪ੍ਰਬੰਧ ਸਰ ਪੰਜਾਬ ਸਰਕਾਰ ਵੱਲੋਂ ਜਿਹੜਾ ਪੂਰਾ ਪ੍ਰੋਪਰ ਫੰਡ ਦਿੱਤਾ ਜਾਂਦਾ ਹੈ ਜਿਹੜੇ ਸਾਡੇ ਡਿਪਾਰਟਮੈਂਟ ਵੱਲੋਂ ਸੋ ਉਹਦੇ ਨਾਲੇ ਜਿਹੜਾ ਸਾਰੇ ਫੰਕਸ਼ਨ ਆਰਗੇਨਾਈਜ਼ ਕੀਤੇ ਜਾਂਦੇ ਆ ਜਿਹਦੇ ਚ ਜਿਹੜਾ ਹੁਣ ਮੁੱਢਲੇ ਪ੍ਰਬੰਧ ਹੁੰਦੇ ਆ ਬੱਚਿਆਂ ਦੀ ਡਾਈਟ ਦਾ ਟੈਂਡਰ ਹੁੰਦਾ ਬੱਚਿਆਂ ਦੇ ਜਿਹੜੇ ਜੇ ਮੈਡਲਾਂ ਦਾ ਜਿਹੜਾ ਪ੍ਰਬੰਧ ਹੁੰਦਾ ਖਾਣੇ ਦਾ ਪ੍ਰਬੰਧ ਹੁੰਦਾ ਵੀ ਆਈਪੀ ਰਿਫਰੈਸ਼ਮੈਂਟ ਹੁੰਦੀ ਆ ਜਿਹੜਾ ਖੇਡਾਂ ਦਾ ਸਮਾਨ ਅਸੀਂ ਖਰੀਦਿਆ ਮਤਲਬ ਕਿ ਹਰੇਕ ਚੀਜ਼ ਦਾ ਜਿਹੜਾ ਧਿਆਨ ਰੱਖਿਆ ਜਾਂਦਾ